ਮੰਗ ਤਾਂ ਇਹ ਸੀ, ਦੇਖੋ, ਸ- ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਚਾਹੇ ਉਹ ਮੌਜੂਦਾ ਸਰਕਾਰ ਹੋਵੇ, ਜਾਂ ਉਹ ਪਿਛਲੀ ਕਾਂਗਰਸ ਦੀ ਸਰਕਾਰ ਹੋਵੇ, ਜਾਂ ਪੰਜਾਬ ਦੀ ਝਾੜੂ ਵਾਲਿਆਂ ਦੀ ਸਰਕਾਰ ਹੋਵੇ, ਇਹਨਾਂ ਨੇ ਸਾਡੇ ਵਰਗ ਨੂੰ, sc ਵਰਗ ਨੂੰ ਜੋ ਆਰਕਸ਼ਣ ਮਿਲਿਆ ਹੋਇਆ, ਉਹਦੇ ਨਾਲ ਛੇੜਛਾੜ ਕਰਦੇ ਨੇ, ਸੰਵਿਧਾਨ ਨਾਲ ਛੇੜਛਾੜ ਕਰਦੇ ਨੇ। sc ਲੋਕਾਂ ਨੂੰ ਅੱਖੋਂ ਪਰੋਖੇ ਕਰਕੇ ਜਿੰਨੀਆਂ ਸਰਕਾਰੀ ਭਰਤੀਆਂ ਨਿਕਲਦੀਆਂ ਨੇ, ਉਹਨਾਂ ਭਰਤੀਆਂ ਵਿੱਚ ਸਾਨੂੰ ਨੁਮਾਇੰਦਗੀ ਨਹੀਂ ਦੇ ਰਹੇ। ਇਹ ਅੱਜ ਦਾ ਮੁੱਦਾ ਇਹ ਸੀਗਾ ਜੀ, ਸੈਂਟਰ ਦੀ ਸਰਕਾਰ ਦੀ ਸਹਿ ਦੇ ਉੱਤੇ ਮਾਣਯੋਗ ਸੁਪਰੀ- ਸੁਪਰੀਮ ਕੋਰਟ ਨੇ ਕਿਹਾ ਕਿ ਇਸ ਆਰਕਸ਼ਣ ਦੀ ਸਮੀਖਿਆ ਹੋਣੀ ਚਾਹੀਦੀ ਹੈ। ਇਹ ਉਹ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਦੇ ਵਿੱਚ, ਵਰਗਾਂ ਦੇ ਵਿੱਚ ਕਰੀਮੀ ਲੇਅਰ ਨੂੰ ਪੈਦਾ ਕੀਤਾ ਜਾਵੇ, ਕਰੀਮੀ ਲੇਅਰ ਲੇਅਰ ਖੜੀ ਕਰਕੇ ਇਹਨਾਂ ਵਰਗ ਦੇ ਵਿੱਚ ਹੋਰ ਵਰਗ ਬਣਾਇਆ ਜਾਵੇ। ਬਹੁਤ ਸਾਰੇ ਲੋਕ ਜਿਹੜੇ ਕਿ ਗੈਰ sc ਵਰਗ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਝੂਠੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕੀਤੀਆਂ ਨੇ, ਕੁਝ ਲੋਕ ਕਰ ਵੀ ਰਹੇ ਨੇ, ਤਾਂ ਬਹੁਜਨ ਸਮਾਜ ਇਸ ਚੀਜ਼ ਦੀ ਡਟ ਕੇ ਵਿਰੋਧਤਾ ਕਰ ਰਿਹਾ। ਦੇਖੋ ਜੀ, ਜੇ ਤਾਂ ਅਸੀਂ ਜਦੋਂ ਵੀ ਇਕੱਠੇ ਹੋ ਕੇ ਫਿਰ ਸੰਘਰਸ਼ ਕਰਦੇ ਹਾਂ, ਫਿਰ ਕਈ ਵਾਰ ਸਰਕਾਰਾਂ ਨੂੰ ਝੁਕਣਾ ਪੈਂਦਾ ਹੈ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਦਾ ਜੋ ਮੁੱਦਾ ਸੀ, ਇਹ S C S T act, ਜਿਹੜਾ ਕਿ ਅੱਜ ਤੋਂ ਉੱਨੀ ਸੌ ਪੰਜਾਹ ਚ ਬਣ ਭਾਰਤੀ ਸੰਵਿਧਾਨ ਵਿੱਚ ਲਾਗੂ ਕੀਤਾ ਗਿਆ ਸੀ, ਤਿੰਨ ਸੌ ਇਕਤਾਲੀ ਤੇ ਤਿੰਨ ਸੌ ਬਿਆਲੀ, ਜਿਸ act ਨਾਲ ਛੇੜਛਾੜ ਕੀਤੀ ਗਈ ਆ, ਜੋ ਕਿ ਅੱਜ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਰਡਰ ਕੀਤਾ ਗਿਆ ਵੀ ਇਸ ਨੂੰ ਵਰਗੀਕਰਨ ਹੋਰ ਵਧਾਇਆ ਜਾਵੇ। ਇਹਨਾਂ ਵਿੱਚ ਵਰਗੀਕਰਨਾਂ ਵਿੱਚ ਜੋ ਛੋਟੇ ਕਾਸਟ ਦੇ ਲੋਕ ਨੇ, ਇਹਨਾਂ ਵਿੱਚ ਬਟਵਾਰੇ ਪਾਉਣ ਦੀ ਕੋਸ਼ਿਸ਼ ਅ, ਮਾਨਯੋਗ ਸੁਪਰੀਮ ਕੋਰਟ ਵੱਲੋਂ, ਅ, ਜੋ ਕੇਂਦਰ ਸਰਕਾਰ ਵੱਲੋਂ ਜੋ ਕੋਸ਼ਿਸ਼ ਕੀਤੀ ਗਈ ਸੀਗੀ, ਜੋ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ, ਉਹਦਾ ਜੋ ਇੱਕ ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਜੀ ਨੇ ਉਹ- ਉਦੋਂ ਹੁਕਮ ਕੀਤੇ ਸੀਗੇ। ਅਸੀਂ ਉਸ ਦੇ ਆਧਾਰ ਤੇ ਜੋ SC ST ਐਕਟਾਂ ਦੇ ਵਿੱਚ ਬਟਵਾਰਾ ਕੀਤਾ ਜਾਂਦਾ, ਉਸ ਦੇ ਸੰਬੰਧ ਵਿੱਚ ਅੱਜ ਮਾਨਯੋਗ ਤਹਿਸੀਲਦਾਰ ਐਸਡੀਐਮ ਪਾਇਲ ਜੀ ਨੂੰ ਮੈਮੋਰੰਡਮ ਦਿੱਤਾ ਸੀ। ਉਹਨਾਂ ਨੇ ਵਿ- ਵਿਸ਼ਵਾਸ ਦਿਵਾਇਆ ਵੀ ਜੋ ਤੁਹਾਡਾ ਜੋ ਮੈਮੋਰੰਡਮ ਆ, ਮਾਨਯੋਗ ਰਾਸ਼ਟਰਪਤੀ ਜੀ ਸਾਹਿਬ ਤੱਕ ਪਹੁੰਚਦਾ ਕੀਤਾ ਜਾਊ। ਮੈਂ ਆਪਣੇ ਭਾਈਚਾਰੇ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੋ SC ST ਇਹ ਕਿਸੇ ਆਪਣੇ ਵੱਖ-ਵੱਖ ਜੋ ਵਰਗ ਨੇ, ਛੋਟੀਆਂ ਕਾਸਟਾਂ ਨੇ, ਇਹਨਾਂ ਨੂੰ ਆਪਸ ਵਿੱਚ ਲੜਾਇਆ ਜਾ ਰਿਹਾ, ਕਿਉਂਕਿ ਇਹਨਾਂ ਦੀ ਸੋਚ ਆ ਅ, ਬ- ਫੁੱਟ ਪਾਓ ਤੇ ਰਾਜ ਕਰੋ। ਲੇਕਿਨ ਜਦ ਕਿ SC ST ਸਾਰੀਆਂ ਜੋ ਵਰਗ ਨੇ, ਉਹ ਇੱਕੇ ਸੋਚ, ਇੱਕੇ ਸਮਝ, ਸਭ ਕੁਝ ਉਹਨਾਂ ਦਾ ਮ- ਉਹਨਾਂ ਵਿੱਚ ਆਪਸੀ ਮਤਭੇਦ ਪਾ ਕੇ, ਉਹਨਾਂ 'ਚ ਫੁੱਟ ਪਾ ਕੇ, ਜਿਹੜੀ ਇਹ ਆਪਸ ਵਿੱਚ ਇਹਨਾਂ ਨੂੰ ਕਮਜ਼ੋਰ ਕਰਕੇ, ਤਾਂ ਜੋ ਇਹਨਾਂ ਦਾ ਜੋ ਇਹ ਰਿਜ਼ਰਵੇਸ਼ਨ ਆ, ਉਹਨਾਂ ਨੂੰ ਕਮਜ਼ੋਰ ਕਰਕੇ ਇਹਨੂੰ ਹੌਲੀ ਹੌਲੀ ਖਤਮ ਕੀਤਾ ਜਾ ਸਕੇ। ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਸਾਰੇ ਸਮਾਜ ਨੂੰ, SC ST ਨੂੰ ਇਕੱਠੇ ਹੋ ਕੇ ਆਪਣਾ ਸੰਘਰਸ਼ ਲੜਨਾ ਚਾਹੀਦਾ, ਤਾਂ ਜੋ ਜੋ ਸਰਕਾਰਾਂ ਦੀ ਸੋਚ ਆ, ਇਹ ਆਪਸ ਵਿੱਚ ਫੁੱਟ ਪਾ ਕੇ ਇੱਕ ਦੂਜੇ ਨਾਲ ਲੜਨ ਤੇ ਸਾਡਾ ਕੁਝ ਵਿਗਾੜ ਨਾ ਸਕਣ। ਸ- ਸਰਕਾਰਾਂ ਆਪਣੇ ਆਪਣੇ SC ST ਦੇ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੀਆਂ ਨੇ। ਜੋ ਕੇਂਦਰ ਸਰਕਾਰ ਆ, ਇਹ ਅਪ- S C S T ਵਿੱਚ ਬਟਵਾਰਾ ਪਾਉਣਾ ਚਾਹੁੰਦੀ ਹੈ। ਮਾਨਯੋਗ ਜਿਵੇਂ SC ਦੇ ਵਰਗ ਦੇ ਉੱਤੇ ਇਸ ਜੋ ਫਤਿਹਗੜ੍ਹ ਸਾਹਿਬ ਦੀ ਲੋਕ ਸੀਟ ਆ, ਉਸ ਦੇ ਉੱਤੇ ਵੀ ਜੋ ਐਮਪੀ ਮਾਨਯੋਗ ਡਾਕਟਰ ਅਮਰ ਸਿੰਘ ਜੀ ਨੇ, ਉਹਨਾਂ ਵੱਲੋਂ ਵੀ ਕੋਈ SC ਵਰਗ ਦੇ ਲਈ ਜਾਂ st ਵਰਗ ਦੇ ਲਈ ਇੱਕ ਬਿਆਨ ਤੱਕ ਨਹੀਂ ਦਿੱਤਾ ਗਿਆ। ਤੋ ਅਸੀਂ ਮੈਂ ਬੇਨਤੀ ਸਾਰਿਆਂ ਨੂੰ ਇਹੀ ਕਰੂੰਗਾ ਵੀ ਆਪਾਂ ਲੜ ਕੇ ਸੰਘਰਸ਼ ਜੁੜਨਾ, ਤਾਂ ਜੋ ਸਰਕਾਰਾਂ ਇਸ ਵਿੱਚ ਕਾਮਯਾਬ ਨਾ ਹੋ ਸਕਣ। ਆਪਣਾ ਏਕਾ ਬਣਾਈ ਰੱਖੀਏ। ਸਭ ਨੂੰ ਇਹੀ ਬੇਨਤੀ ਹੈ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
मैदान में,
संविधान के सम्मान में,
st मैदान में,
बहुजन समाज पार्टी
जिंदाबाद, जिंदाबाद।
बहुजन समाज पार्टी। S C S T बंटवारा बंद करो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। SC ST ਫਿਰਕਾ ਪ੍ਰਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। SC ST ਫਿਰਕਾ ਪ੍ਰਸਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। SC ST ਬਟਵਾਰਾ ਬੰਦ ਕਰੋ।
S C S T ਬਟਵਾਰਾ ਬੰਦ ਕਰੋ। ਵਰਗਾਂ 'ਚ ਬਟਵਾਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਤੰਤਰ ਵਿੱਚ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰ ਵਿੱਚ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰ ਵਿੱਚ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। SC ST ਬਟਵਾਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। SC ST ਬਟਵਾਰਾ ਬੰਦ ਕਰੋ, ਬੰਦ ਕਰੋ, ਬੰਦ।
ਸਤਿਕਾਰਯੋਗ ਸਾਥੀਓ, ਬਹੁਜਨ ਸਮਾਜ ਪਹਿਲਾਂ ਹੀ ਲੰਬੇ ਸਮੇਂ ਤੋਂ ਕੁਚਲਿਆ ਚੱਲਿਆ ਆ ਰਿਹਾ। ਇਹਨਾਂ ਦੇ ਰਾਜਨੀਤਿਕ ਕੋਈ ਅਧਿਕਾਰ ਨਹੀਂ ਸੀ, ਕੋਈ ਆਰਥਿਕ ਇਹਨਾਂ ਨੂੰ ਰਾਹਤ ਨਹੀਂ ਮਿਲੀ। ਜਦੋਂ ਤੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਦਰਜ ਕਰਕੇ ਸਾਡੇ ਹੱਕਾਂ ਨੂੰ ਮਹਿਫੂਜ਼ ਰੱਖਿਆ, ਪਰ ਚਾਹੇ ਉਹ ਪਹਿਲੀ ਕੋਈ ਵੀ ਸਰਕਾਰ ਹੋਵੇ, ਦਿੱਲੀ ਦੀ ਮੌਜੂਦਾ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, SC ਵਰਗ ਨੂੰ ਸਾਰਿਆਂ ਨੇ ਹੁਣ ਤੱਕ ਅਣਗੌਲਿਆ ਰੱਖਿਆ ਤੇ ਇਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਮਾਰਨੇ।
ਮੈਂ ਨਿਰਭੈ ਸਿੰਘ ਸਾਰੀ, ਇਹ ਕਿਸਾਨ ਆਗੂ ਨੇ ਜੀ, ਜ਼ਿਲ੍ਹੇ ਦੇ ਰਿਪਰੈਜ਼ੈਂਟ ਕਰਦੇ ਆ। ਮੈਂ ਸਿੰਦਰ ਸਿੰਘ ਚੌਪੜਾ, ਜ਼ਿਲ੍ਹੇ ਦਾ ਜਨਰਲ ਸੈਕਟਰੀ ਰਿਪਰੈਜ਼ੈਂਟ ਕਰਦਾ। ਜਗਦੀਸ਼ ਸਿੰਘ ਜੱਲਾ, ਇਹ ਜ਼ਿਲ੍ਹਾ ਦਾ ਮੀਤ ਪ੍ਰਧਾਨ ਨੇ ਜੀ। ਜੱਗਾ ਸਿੰਘ ਘਮੋਟ ਤੇ ਬਹੁਤ ਪੁਰਾਣੇ।
ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਇੰਚਾਰਜ
ਹਾਂ, ਮੇਵਾ ਸਿੰਘ, ਸਾਬਕਾ ਸਰਪੰਚ ਜੀ ਟਿੰਬਰਵਾਲ। ਹਾਂਜੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
भारत के संविधान में
ਬੀਐਸਪੀ ਮੈਦਾਨ में,
भारत के संविधान में
ਬੀਐਸਪੀ ਮੈਦਾਨ में।
SC ST ਵਰਗੀਕਰਨ ਬੰਦ ਕਰੋ,
ਬੰਦ ਕਰੋ, ਬੰਦ ਕਰੋ।